ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਜੇ? ਠੀਕ ਠਾਕ ਜੇ? ਅੱਜ ਅਸੀਂ ਜਾਣ ਡੇ ਆਂ ਕਲਾਨੌਰ। ਮਾਸੀ ਹੁਣਾਂ ਨੇ ਧਰਾਇਆ ਵਾ ਸੁਖਮਨੀ ਸਾਹਿਬ ਦਾ ਪਾਠ, ਕਿਉਂਕਿ ਉਹਨਾਂ ਦੇ ਮੁੰਡੇ ਦਾ ਵਿਆਹ ਵਾ ਤੇ ਪਹਿਲਾਂ ਰੱਬ ਦਾ ਨਾਂ ਲਿਆ ਵਾ ਉਹਨਾਂ ਨੇ। ਤੇ ਉੱਥੇ ਜਾਣ ਡੇ ਆਂ ਅਸੀਂ ਪਾਠ ਤੇ। ਤੇ ਮੈਂ ਬਣਾ ਰਿਹਾ ਵਲੌਗ, ਤੇ ਤੁਸੀਂ ਸਾਰੇ ਜਣੇ ਮੇਰਾ ਵਲੌਗ ਜ਼ਰੂਰ ਦੇਖੋ। ਤੇ ਕੁੜਤਾ ਪਜਾਮਾ ਦੱਸੋ ਕਿਹੋ ਜਿਹਾ ਲੱਗਣ ਡਿਆ। ਤੇ ਬਸ ਅਸੀਂ ਚੱਲੇ ਆਂ, ਬਾਕੀ ਤੁਹਾਨੂੰ ਜਾ ਕੇ ਉੱਥੇ ਦਿਖਾਉਂਦੇ ਆਂ ਪਾਠ ਤੇ ਜਾ ਕੇ। ਲਓ ਜੀ, ਅਸੀਂ ਪਾ ਤੇ ਆ ਚਾਲੇ ਰੱਬ ਦਾ ਨਾਂ ਲੈ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਆ ਮੇਰੀ ਵਾਈਫ। ਮੰਮੀ।
ਹਾਂ।
ਚਲੋ ਚੱਲੀਏ। ਚਲੋ। ਚਲੋ ਜੀ, ਬਾਏ ਬਾਏ ਪਿੰਡ ਵਾਲਿਓ, ਮਿਲਦੇ ਆ ਤੁਹਾਨੂੰ ਆ ਕੇ। ਇਹ ਬੱਚੇ ਗੁੱਡੀਆਂ ਗੁੱਡੀਆਂ ਉਡਾਉਣ ਡੇ ਆ, ਪਤੰਗਾਂ ਲੁੱਟਣ ਡੇ ਆ। ਇਹ ਲੋਹੜੀ ਵੀ ਆਉਣ ਵਾਲੀ ਆ। ਲਓ ਜੀ, ਕਲਾਨੌਰ ਆ ਗਏ ਆ ਅਸੀਂ। ਬਸ ਲਾਗੇ ਹੀ ਪਿੰਡ ਆ, ਨਾਲ ਹੀ ਉਹਨਾਂ ਦਾ, ਮਾਸੀ ਹੁਣਾਂ ਦਾ। ਲੇਟ ਕਾਫੀ ਹੋ ਗਏ ਆ। ਇੱਧਰ ਮੰਦਰ ਜੇ ਸ਼ਿਵ ਜੀ ਦਾ ਤੇ ਆਹ ਬੱਸ ਅੱਡਾ ਜੇ ਕਲਾਨੌਰ ਦਾ, ਵੇਖ ਸਕਦੇ ਜੀ। ਲਓ ਜੀ, ਗੱਡੀ ਕਰਤੀ ਅਸੀਂ ਪਾਰਕਿੰਗ 'ਚ। ਧੁੱਪ ਲੱਗੀ ਅੱਜ, ਸ਼ੁਕਰ ਆ, ਨਹੀਂ ਤਾਂ ਦਿਨ ਬੜੇ ਠੰਡੇ ਚੱਲਣ ਡੇ ਸੀ।
ਧਰਤੀ ਜੀਤਾ ਰਾਣੀ ਵਿਆਹੁਣ, ਜੀਤਾ ਰਾਣੀ ਵਿਆਹੁਣ ਚਲੇ।
ਕਰ ਅਰਦਾਸ ਖੁਸ਼ੀ ਵਿੱਚ ਪਿੱਛੋਂ ਛੱਡੇ ਪੰਜ ਜੈਕਾਰੇ ਸਨ, ਮਹਾਂਬਲੀ ਗੁਰੂ ਗੋਬਿੰਦ ਸਿੰਘ ਦੇ।
ਸਤਿਨਾਮ।
ਸਤਿਨਾਮ।
ਸ਼ਬਦ। ਮਹਾਰਾਜ ਵੀਰ ਜੀ, ਕੀ ਹਾਲ ਚਾਲ ਜੇ? ਠੀਕ ਠਾਕ ਜੀ?
ਵਧੀਆ।
ਹੋਰ?
ਠੀਕ ਠਾਕ।
ਲਓ ਜੀ, ਇਹ ਆਪਣੀ ਮਾਸੀ ਦਾ ਮੁੰਡਾ ਪਰਮਿੰਦਰ ਸਿੰਘ। ਬਸ ਇਹ ਵੀ ਮੇਰਾ ਵੀਰ ਰਹਿ ਗਿਆ ਜਿਹਦਾ ਵਿਆਹ ਹੋਣ ਵਾਲਾ ਵਾ। ਬਾਕੀ ਜਿਹਨਾਂ ਦੇ ਵਿਆਹ ਤੇ ਆਏ ਆ, ਉਹ ਵੀ ਤੁਹਾਨੂੰ ਦਿਖਾਉਂਦੇ ਆ ਕਿਹਨਾਂ ਦੇ ਵਿਆਹ ਤੇ ਆਏ ਆ। ਹੋਰ ਭਾਜੀ?
ਇਹਨਾਂ ਦਾ ਵਿਆਹ ਵਾ ਭਾਜੀ ਹੁਣਾਂ ਦਾ।
ਇਹ ਆਪਣੇ ਬਟਾਲੇ ਵਾਲੇ ਭਾਜੀ ਆ।
ਇਹ ਸਾਡੇ ਭਾਜੀ ਅੱਜ ਪਠਾਨ ਬਣੇ ਹੋਏ ਨੇ। ਪਠਾਨ। ਦੇਖੋ ਨਾ, ਸਲਵਾਰ ਹੀ ਪਾਈ ਹੋਈ ਐ, ਬਾਹਰ ਦਿਖਦੀ ਨਹੀਂ ਪਰ।
ਇਹ ਆ ਜੀ ਆਪਣੇ ਹਿਪਸ ਲੋਇਨ ਕਰੂ ਹਨੀ।
ਲੋਇਨ ਕਰੂਸ ਮਾਮਾ ਹਿਪਸ ਆ ਹੁੰਦੀਆਂ।
ਉਹ ਜੋ ਵੀ ਆ ਤੂੰ।
ਚੱਲ ਸਾਲਾ।
ਹੋਰ ਕਿੱਦਾਂ?
ਵਧੀਆ ਭਰਾ।
ਕਦੋਂ ਦਾ ਆਇਆ?
ਲਾਈਕ ਕਰੋ ਇਹਨੂੰ, ਫੋਲੋ ਕਰੋ।
ਕਦੋਂ ਦਾ ਆਇਆ ਵਾ?
ਮੈਂ ਅੱਜ ਸਵੇਰੇ ਆਇਆ ਵੀਰੇ।
ਸਵੇਰੇ ਆਇਆ ਵਾ। ਲੰਗਰ ਛਕਣ ਡਈ ਆ ਸੰਗਤ, ਵੇਖ ਸਕਦੇ ਜੇ ਤੁਸੀਂ। ਸਲਵਾਰ ਕੀ? ਰੁਕ ਜਾ, ਭੁੱਖ ਲੱਗੀ ਯਾਰ ਮੈਨੂੰ ਵੀ, ਰੋਟੀ ਵੱਲ ਵੇਖ ਕੇ ਭੁੱਖ ਲੱਗ ਗਈ ਆ। ਆਹ ਭਾਜੀ ਆਪਣੇ ਕੈਨੇਡਾ ਵਾਲੇ। ਮਾਸੜ ਹੋਣੀ ਕੋਠੇ ਤੇ ਬੈਠੇ ਆ, ਮਹਿਫਲ ਲੱਗੀ ਆ। ਧੁੱਪ ਲੱਗੀ ਆ।
ਬੈਕ ਕੈਮਰਾ ਕਿੱਥੋਂ ਹੋਣਾ?
ਬੈਕ ਯਾਰ ਏਦਾਂ ਹੁੰਦਾ ਨਹੀਂ ਆ।
ਹੋਣਾ ਚਾਹੀਦਾ।
ਹੋਣਾ ਚਾਹੀਦਾ ਨਾ ਬੈਕ।
ਦਵਾਈ ਦਾ ਨਾਂ ਨਹੀਂ ਪਤਾ ਮਾਸੀ।
ਉਹ ਮਾਮਾ ਜੀ ਬੈਠੇ ਆ ਆਪਣੇ। ਭੁੱਖ ਲੱਗੀ ਆ ਤੇ ਲੰਗਰ ਵੱਲ ਵੇਖ ਕੇ ਦਿਲ ਕਰਨ ਡਿਆ ਕਿ ਲੰਗਰ ਛਕੀਏ। ਬਾਕੀ ਪਰੌਣੇ ਛਕ ਲੈਣ ਤੇ ਫੇਰ ਹੀ ਛਕਦੇ ਆ। ਪਰਮਿੰਦਰ, ਕੀ ਕੀਤਾ ਈ?
ਇਹ ਮੈਂ ਮੈਦਾਨ ਪੱਧਰਾ ਕੀਤਾ ਮਾੜਾ ਜਿਹਾ।
ਕੀ ਘੋਲਿਆ ਵਿੱਚ? ਆ ਬਾਅਦ 'ਚ ਖਾਣਾ, ਬਾਅਦ 'ਚ।
ਇਹ ਬਾਅਦ ਚ ਖਾਵਾਂਗੇ।
ਛਕ ਲਿਆ ਲੰਗਰ ਮਾਸਟਰ ਜੀ? ਛਕਣਾ।
ਛਕਣਾ ਸਾਰੇ ਜਣੇ।
ਪਰ ਮੰਨਣ ਜਾਂਦਾ ਮੈਂ ਤਾਏ ਨੇ ਖਾਣੀ ਆ, ਪਤਾ ਨਹੀਂ ਕੀ ਚੱਕਰ ਹੈ। ਤਾਏ ਦਾ ਬਹਾਨਾ ਹੀ, ਤਾਏ ਦਾ ਬਹਾਨਾ ਹੀ ਆ, ਹਨਾ।
ਮੈਂ ਛਕ ਲਈਏ ਯਾਰ।
ਨਹੀਂ ਵੇ।
ਭੁੱਖ ਬੜੀ ਲੱਗੀ ਹੈ।
ਹੁਣੇ ਇਹਨੂੰ ਪਹਿਲਾਂ ਕਿਹਾ ਸੀ।
ਫੜੋ, ਫੜੋ, ਪਲੇਟ ਫੜੋ।
2 ਮਿੰਟ ਪਹਿਲਾਂ ਅਰਸ਼, 2 ਮਿੰਟ ਪਹਿਲਾਂ ਅਰਸ਼ ਨੇ ਕਿਹਾ ਸੀ, ਕਹਿੰਦਾ ਅੱਜ ਭੁੱਖ ਨਹੀਂ ਆ।
ਹੁਣ ਲੱਗ ਜਾਣੀ।
ਆ ਵੇਲਾ।
ਕਰਕੇ ਬਣਾਉਣਾ ਹੈ। ਤੁਸੀਂ ਦੇਖ
ਭਾਈ, ਸੈਲਡ ਪਾ ਦਿਓ।
ਲਾਡੀ, ਡਿੱਗ ਜਾਣਾ ਜੀ, ਏਦਾਂ ਰੱਖ।
ਕਰਨ ਤੇ ਲਾਡੀ ਪ੍ਰਸ਼ਾਦਾ ਛਕਣ ਦੀ ਕਿਰਪਾਲਤਾ ਕਰ ਰਹੇ ਆ।
ਪਹਿਲਾਂ ਇੰਨਾ ਕੁਝ ਖਾ ਲੈ।
ਤਾਰੇ ਦੇਖਦੇ
ਪਏ ਆ। ਲਾਗੇ ਆ ਕੇ ਬੋਲ ਸ਼ਬਾਜ਼।
ਇੱਥੇ ਬੋਲੋ, ਆ ਜਾਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੋ।
ਫਤਿਹ ਬੁਲਾ ਲਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੂੰਹ ਭਰ ਲਿਆ।
ਸਦਾ।
ਪਤਾ ਨਹੀਂ ਕਿੱਧਰ ਵੇਂਦੀ।
ਸਦਾ ਕੌਰ। ਸਦਾ।
ਮੂੰਹ ਚ ਪਈ ਦੇ ਗੱਦਿਆ ਬੱਚਾ।
ਕੇਸਰ। ਪੱਪੀ ਯਾਰ, ਸੁਣਾ ਕੋਈ ਗਾਣਾ।
ਪੱਪੀ।
ਸੁਣਾ।
ਪੋਪੀ ਆ, ਪੱਪੀ ਥੋੜੀ।
ਉਹੀ ਪੋਪੀ।
ਹੁਣ ਨਹੀਂ ਮੈਂ ਸੁਣਾਉਣਾ।
2 ਮਿੰਟ ਦੀ ਵੀਡੀਓ ਬਣ ਗਈ।
ਕਹਿੰਦਾ ਸਨੈਪ ਵੀ।
ਸਾਰੇ ਸੁਣਨ ਲਈ ਬੈਠੇ ਆ ਮੰਮਾ।
ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ, ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ।
ਵਾਹ।
ਸਿਮਰ ਮਨਾਈ ਕਾਲ ਕਾ ਖੰਡੇ ਕੀ ਬੇਲਾ, ਗੁਰ ਸਿਮਰ ਮਨਾਈ ਕਾਲ ਕਾ ਖੰਡੇ ਕੀ ਬੇਲਾ। ਗੁਰ ਸਿਮਰ ਮਨਾਈ ਕਾਲ ਕਾ ਖੰਡੇ ਕੀ ਬੇਲਾ।
ਸ਼ਾਬਾ, ਬੇਸ ਬਣਾ, ਬੇਸ। ਹੈਲੋ ਕਰੋ ਸਾਰੇ ਜਣੇ।
ਸਦਾ ਕੌਰ, ਹੈਲੋ ਬੋਲੋ।
ਮਾਸੀ ਹੁਣਾਂ ਦੇ ਘਰ ਪਾਠ ਦੇ ਉੱਤੇ, ਕੱਲ੍ਹ ਨੂੰ ਵਿਆਹ ਵਾ। ਫੋਟੋ ਖਿੱਚਣ ਡਈ ਸ਼ਬਾਜ। ਸ਼ਬਾਜ। ਤੇ ਲਓ ਜੀ, ਇੱਥੇ ਅੱਜ ਦਾ ਆਪਣਾ ਵਲੋਗ ਖਤਮ ਹੁੰਦਾ ਆ। ਸਤਿ ਸ੍ਰੀ ਅਕਾਲ ਜੀ।